ਲੋਕ ਸਭਾ ਜਿਹੜੀਆਂ ਚੋਣਾਂ ਨੇ, ਉਹ ਬਿਲਕੁਲ ਹੁਣ ਸਿਰ ਤੇ ਆ ਚੁੱਕੀਆਂ ਨੇ। Punjab ਦੇ ਵਿੱਚ ਅਕਾਲੀ ਦਲ ਅਤੇ ਭਾਜਪਾ ਦਾ ਗਠਬੰਧਨ ਔਨ ਕਾਰਡਸ ਹੈ। ਸੀਟਾਂ ਦੇ ਪੇਚ ਤੋਂ ਇਲਾਵਾ ਇਹਨਾਂ ਦੇ ਵਿੱਚ ਹੋਰ ਕੋਈ ਵੀ ਜਿਹੜਾ ਮਨਮੁਟਾਵ ਹੈ, ਹੁਣ ਇਸ ਵੇਲੇ ਨਹੀਂ ਹੈਗਾ। ਜਿੱਦਾਂ ਹੀ ਇਹ ਸੀਟਾਂ ਦਾ ਪੇਚ ਨਿਕਲੇਗਾ ਤੇ ਉਦਾਂ ਹੀ ਜਿਹੜਾ ਗਠਬੰਧਨ ਦਾ ਐਲਾਨ ਕਰ ਦਿੱਤਾ ਜਾਏਗਾ। ਕਾਂਗਰਸ ਤੇ ਜਿਹੜੇ ਆਮ ਆਦਮੀ ਪਾਰਟੀ ਹੈ, ਉਹਦਾ ਜਿਹੜਾ ਗਠਬੰਧਨ ਆ, ਉਹ ਨੇੜੇ ਨੇੜੇ ਨਹੀਂ ਦਿਖਾਈ ਦੇ ਰਿਹਾ। ਲੋਕ ਸਭਾ ਜਿਹੜੀਆਂ ਚੋਣਾਂ ਨੇ, ਉਹ ਬਿਲਕੁਲ ਹੁਣ ਸਿਰ ਤੇ ਆ ਚੁੱਕੀਆਂ ਨੇ ਔਰ ਜਿਹੜੀ ਗੱਲ ਅਸੀਂ ਤੁਹਾਨੂੰ ਬਾਰ-ਬਾਰ ਕਹਿ ਰਹੇ ਸੀ ਕਿ Punjab ਦੇ ਵਿੱਚ ਅਕਾਲੀ ਦਲ ਅਤੇ ਭਾਜਪਾ ਦਾ ਗਠਬੰਧਨ ਔਨ ਕਾਰਡਸ ਹੈ, ਉਹਦੇ ਤੇ ਅੱਜ ਹੋਰ ਥੋੜ੍ਹੀ ਜਿਹੀ ਕਲੈਰਿਟੀ ਉਸ ਵੇਲੇ ਹੋਈ ਜਦੋਂ ਇੱਕ ਨਿੱਜੀ ਚੈਨਲ ਨੂੰ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹਨਾਂ ਨੇ ਇੰਟਰਵਿਊ ਦੌਰਾਨ ਦੱਸਿਆ ਕਿ ਬਾਕੀ ਗੱਲਾਂ ਸਾਰੀਆਂ ਹੋ ਚੁੱਕੀਆਂ ਨੇ ਔਰ ਸਿਰਫ ਸੀਟਾਂ ਦਾ ਪੇਚ ਹੈ ਜਿਹੜਾ ਉਹ ਫਸਿਆ ਹੋਇਆ। ਯਾਨੀ ਕਿ ਸੀਟਾਂ ਦੇ ਪੇਚ ਤੋਂ ਇਲਾਵਾ ਇਹਨਾਂ ਦੇ ਵਿੱਚ ਹੋਰ ਕੋਈ ਵੀ ਜਿਹੜਾ ਮਨਮੁਟਾਵ ਹੈ, ਹੁਣ ਇਸ ਵੇਲੇ ਨਹੀਂ ਹੈਗਾ। ਜਿੱਦਾਂ ਹੀ ਇਹ ਸੀਟਾਂ ਦਾ ਪੇਚ ਨਿਕਲੇਗਾ ਤੇ ਉਦਾਂ ਹੀ ਜਿਹੜਾ ਗਠਬੰਧਨ ਦਾ ਐਲਾਨ ਕਰ ਦਿੱਤਾ ਜਾਏਗਾ। ਜਿੱਦਾਂ ਕਿ ਤੁਹਾਨੂੰ ਪਤਾ ਕਿ ਹੁਣ ਜਿਹੜੇ ਸੱਤਵੇਂ ਚਰਨ ਦੇ ਵਿੱਚ ਜਿਹੜੇ Punjab ਦੇ ਹੈਗੇ ਇਲੈਕਸ਼ਨ, ਉਹ ਹੈਗੇ ਨੇ, ਇੱਕ ਜੂਨ ਨੂੰ ਇਲੈਕਸ਼ਨ ਹੋਣੇ ਨੇ ਤੇ ਇਹਨਾਂ ਕੋਲ ਸਮਾਂ ਵੀ ਹੁਣ ਕਾਫੀ ਹੈ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੇ ਗਠਬੰਧਨ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਇਹ ਲਗਾਤਾਰ ਚੱਲ ਵੀ ਰਹੀਆਂ ਔਰ ਕਾਫੀ ਨੇੜੇ ਲੱਗ ਰਹੀਆਂ। ਜਿਹੜੇ ਸਾਡੇ ਸੋਰਸਸ ਆ, ਉਹ ਸਾਨੂੰ ਇਹ ਦੱਸ ਰਹੇ ਕਿ ਛੇ ਸੀਟਾਂ ਮੰਗ ਰਹੀ ਹੈ ਭਾਜਪਾ ਔਰ ਕਿਤੇ ਜਾ ਕੇ ਪੰਜ ਸੀਟਾਂ ਤੇ ਅੱਠ ਸੀਟਾਂ ਦੇ ਉੱਤੇ, ਯਾਨੀ ਕਿ ਪੰਜ ਸੀਟਾਂ ਭਾਜਪਾ ਲੜੇਗੀ ਔਰ ਅੱਠ ਸੀਟਾਂ ਦੇ ਉੱਤੇ ਅਕਾਲੀ ਦਲ ਲੜੇਗਾ। ਇਹ ਤੇ ਜਿਹੜੀਆਂ ਤੇਰਾਂ ਸੀਟਾਂ ਔਰ ਜਿਹੜੀ ਚੰਡੀਗੜ੍ਹ ਦੀ ਸੀਟ ਹੈ, ਉਹ ਪਹਿਲਾਂ ਹੀ ਭਾਜਪਾ ਦੇ ਖਾਤੇ ਦੇ ਵਿੱਚ ਹੈਗੀ ਹੈ। ਯਾਨੀ ਕਿ ਹੁਣ ਇਹ ਗੱਲ ਬਿਲਕੁਲ ਸਾਫ਼ ਹੋ ਚੁੱਕੀ ਹੈ ਕਿ ਦੋਨੇ ਜਿਹੜੀਆਂ ਹੈਗੀਆਂ ਗਠਬੰਧਨ ਕਰਨਗੀਆਂ। ਦੂਸਰੇ ਪਾਸੇ ਕਾਂਗਰਸ ਤੇ ਜਿਹੜੇ ਆਮ ਆਦਮੀ ਪਾਰਟੀ ਹੈ, ਉਹਦਾ ਜਿਹੜਾ ਗਠਬੰਧਨ ਆ, ਉਹ ਨੇੜੇ ਨੇੜੇ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਨੇ ਆਪਣੇ ਕਈ ਉਮੀਦਵਾਰ ਵੀ ਘੋਸ਼ਿਤ ਕਰ ਦਿੱਤੇ ਨੇ ਤੇ ਕਾਂਗਰਸ ਨੇ ਹਜੇ ਘੋਸ਼ਿਤ ਕਰਨੇ ਨੇ ਆਪਣੇ ਉਮੀਦਵਾਰ। ਤੇ ਅਸੀਂ ਮੁੜ ਕੇ ਹੁਣ ਦੁਬਾਰਾ ਜੇ ਇਸ ਗੱਲ ਦੇ ਉੱਤੇ ਆਈਏ ਕਿ ਬੀਜੇਪੀ ਤੇ ਅਕਾਲੀਆਂ ਦਾ ਗਠਬੰਧਨ, ਪਹਿਲਾਂ ਤਾਂ ਇਹ ਦੱਸਿਆ ਜਾ ਰਿਹਾ ਸੀਗਾ ਕਿ ਪਿਛਲੇ ਮਹੀਨੇ ਦੀ ਚੌਦਾਂ ਤਰੀਕ ਨੂੰ ਇਹਨਾਂ ਨੇ ਐਲਾਨ ਕਰ ਦੇਣਾ ਸੀ, ਪਰ ਅਚਾਨਕ ਹੀ ਕਿਸਾਨਾਂ ਨੇ ਜਿਹੜਾ ਆਪਣੇ ਅੰਦੋਲਨ ਦਾ ਐਲਾਨ ਕਰ ਦਿੱਤਾ ਤੇ ਇਹ ਜਿਹੜੀ ਬੈਕਫੁੱਟ ਤੇ ਇਹਨਾਂ ਦੇ ਗਠਬੰਧਨ ਦੀਆਂ ਗੱਲਾਂ ਜਿਹੜੀ ਬੈਕਫੁੱਟ ਤੇ ਆ ਗਈਆਂ, ਕਿਉਂਕਿ ਕਿਤੇ ਨਾ ਕਿਤੇ ਲੱਗਦਾ ਸੀ ਅਕਾਲੀ ਦਲ ਨੂੰ ਕਿ ਇਹਦਾ ਸਾਨੂੰ ਖਮਿਆਜਾ ਭੁਗਤਣਾ ਪੈ ਸਕਦਾ ਪਿੰਡਾਂ ਦੇ ਵਿੱਚ। ਪਰ ਹੌਲੀ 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 ਕਰਕੇ ਹੁਣ ਜਿਹੜੀ ਤਸਵੀਰ ਆ, ਉਹ ਬਿਲਕੁਲ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਔਰ ਭਾਜਪਾ ਜਿਹੜੀ ਇਸ ਵੇਲੇ ਆਪਣੀ ਅਰਬਨ ਵੋਟਰਸ ਦੇ ਵਿੱਚ ਉਹਦੀ ਸਥਿਤੀ ਬਹੁਤ ਮਜ਼ਬੂਤ ਹੈ ਤੇ ਜਿਹੜੇ ਅਕਾਲੀ ਦਲ ਹੈ, ਉਹਦਾ ਵੀ ਜਿਹੜੇ ਕਿਤੇ ਨਾ ਕਿਤੇ ਜਿਹੜਾ ਕੈਡਰ ਹੈਗਾ, ਉਹ ਉਹਦੇ ਨਾਲ ਹੈਗਾ। ਔਰ ਜਦੋਂ ਇਹ ਜਿਹੜਾ ਦੋਨਾਂ ਦਾ ਇਹਨਾਂ ਦਾ ਗਠਬੰਧਨ ਹੁੰਦਾ ਤੇ ਜਿਹੜਾ ਜਿਹੜਾ ਪੋਲੀਟੀਕਲ ਸਿਨੈਰੀਓ ਹੈ, ਉਹ ਤੁਹਾਨੂੰ ਕਾਫੀ ਹੱਦ ਤੱਕ ਇਹਨਾਂ ਚੋਣਾਂ ਦੇ ਵਿੱਚ ਬਦਲਦਾ ਦਿਖਾਈ ਦੇਵੇਗਾ।